ਲਓ ਜੀ, ਅੱਜ ਆਪਾਂ ਚੱਲੇ ਹਾਂ ਦਿੱਲੀ ਤੋਂ ਬਠਿੰਡਾ ਤੇ ਕਰਾਂਗੇ ਬਹੁਤ ਸਸਤਾ ਹਵਾਈ ਸਫ਼ਰ ਤੇ ਬੜਾ ਛੋਟਾ ਜਿਹਾ ਸਫ਼ਰ। ਤੇ ਆਪੇ ਉਤਰਨ ਵਾਲੀਆਂ ਪੌੜੀਆਂ ਆਪਾਂ ਨੂੰ ਲੈ ਚੱਲੀਆਂ ਆਪਣੀ ਮੰਜ਼ਿਲ ਵੱਲ। ਬੋਰਡਿੰਗ ਸਟਾਰਟ ਹੋ ਚੁੱਕੀ ਹੈ। ਇੱਥੇ ਕਰਾ ਕੇ ਆਪਾਂ ਬੋਰਡਿੰਗ ਪਾਸ ਚੈੱਕ, ਬੱਸ ਤੇ ਹੋ ਕੇ ਸਵਾਰ। ਹੁਣ ਆਪਾਂ ਚੱਲਦੇ ਹਾਂ ਜਹਾਜ਼ ਵੱਲ ਨੂੰ ਤੇ ਤੁਹਾਨੂੰ ਦੱਸਦਾ ਵੀਡੀਓ ਦੇ ਅੰਤ ਵਿੱਚ ਕਿ ਕਿੰਨੇ ਦੀ ਟਿਕਟ ਮਿਲੀ ਆਪਾਂ ਨੂੰ, ਤੇ ਪੂਰਾ ਵੀਡੀਓ ਤੁਸੀਂ ਮੇਰੇ ਫੇਸਬੁੱਕ ਪੇਜ ਤੇ ਵੇਖ ਸਕਦੇ ਹੋ। ਇਹ ਆ ਜੀ ਉਹ ਜਹਾਜ਼ ਜਿਹੜਾ ਦਿੱਲੀ ਤੋਂ ਬਠਿੰਡਾ ਉਡਾਨ ਭਰੇਗਾ। ਲਾਈਨ ਦੇ ਵਿੱਚ ਲੱਗ ਕੇ ਇੱਕ ਵਾਰ ਫਿਰ ਬੋਰਡਿੰਗ ਪਾਸ ਦੀ ਚੈਕਿੰਗ ਤੇ ਆਪਾਂ ਅੰਦਰ ਪਹੁੰਚ ਕੇ ਲੱਭਦੇ ਹਾਂ ਆਪਣੀ ਸੀਟ। ਲਓ ਜੀ, ਆਪਣੀ ਸੀਟ ਉਹ ਆ ਗਈ ਸਾਹਮਣੇ। ਆਪਣੀ ਸੀਟ ਤੇ ਪਹੁੰਚ ਕੇ ਬੈਠੇ ਹਾਂ ਤੇ ਇਹਨਾਂ ਨੇ ਦਿੱਤਾ ਆਪਾਂ ਨੂੰ ਪਾਣੀ ਦਾ ਛੋਟਾ ਜਿਹਾ ਬੋਟਲ ਕੰਪਲੀਮੈਂਟਰੀ, ਤੇ ਪਾਣੀ ਤੁਸੀਂ ਲੈ ਸਕਦੇ ਹੋ, ਖਾਣਾ ਬਿਲਕੁਲ ਨਹੀਂ ਮਿਲਦਾ। ਆ ਕੁਝ ਜਹਾਜ਼ ਜਿਹੜੇ ਆਪਣੇ ਤੋਂ ਮੂਹਰੇ ਜਿਨ੍ਹਾਂ ਦੀ ਵਾਰੀ ਉਹ ਅੱਗੇ ਲੰਘੀ ਜਾਂਦੇ ਆ ਤੇ ਆਪਣਾ ਜਹਾਜ਼ ਵੀ ਜਿਹੜਾ ਟੇਕ ਆਫ ਲਈ ਰੈਡੀ ਆ। ਸੋ ਆਪਾਂ ਨੂੰ ਟਿਕਟ ਮਿਲੀ ਹੈ ਜੀ ਸੋਲਾਂ ਸੌ ਦੇ ਕਰੀਬ। ਤੁਸੀਂ ਵੀ ਲੈ ਸਕਦੇ ਹੋ, ਉਸ ਤੋਂ ਸਸਤੀ ਵੀ ਮਿਲ ਸਕਦੀ ਹੈ ਤੇ ਮਹਿੰਗੀ ਵੀ ਮਿਲ ਸਕਦੀ ਆ।